ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਕਿ ਪੰਜਾਬ ਕਿਉਂ ਘੱਟ ਪੈਦਾ ਕਰ ਰਿਹਾ ਹੈ ਆਈਏਐਸ ਤੇ ਆਈਪੀਐਸ ਅਫਸਰ। ਯੂਪੀ ਬਿਹਾਰ ਸਾਡੇ ਨਾਲੋਂ ਕਿਤੇ ਜ਼ਿਆਦਾ ਜਿਹੜਾ ਹੈਗਾ ਆਈਏਐਸ ਤੇ ਆਈਪੀਐਸ ਅਫਸਰ ਪੈਦਾ ਕਰ ਰਿਹਾ ਹੈਗਾ। ਸਾਨੂੰ ਯੂਪੀ ਬਿਹਾਰ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਹਰ ਪੰਜਾਬ ਦੇ ਘਰ ਦੇ ਵਿੱਚ ਆਈਪੀਐਸ ਤੇ ਆਈਏਐਸ ਅਫਸਰ ਬਣਾਉਣ ਦੀ ਚਰਚਾ ਜਿਹੜੀ ਹੈ ਉਹ ਸ਼ੁਰੂ ਤੇ ਮੁਹਿੰਮ ਜਿਹੜੀ ਹੈ ਸਾਨੂੰ ਸ਼ੁਰੂ ਕਰਨੀ ਚਾਹੀਦੀ ਹੈਗੀ। ਕਿਉਂ ਇਹ ਚੀਜ਼ਾਂ ਮੈਂ ਕਹਿ ਰਿਹਾਗਾ? ਕਿਉਂਕਿ ਜਿਹੜੇ ਸਾਡੇ ਪਾਲਿਸੀ ਮੇਕਰ ਹੁੰਦੇ ਨੇ, ਚਾਹੇ ਉਹ ਸਟੇਟ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਜਾਂ ਲੋਕ ਅ, ਲੋਕ ਸਭਾ ਦੇ ਵਿੱਚ, ਤਾਂ ਉਹ ਸਾਰੇ ਆਈਏਐਸ ਆਫੀਸਰ ਹੁੰਦੇ ਨੇ। ਜੇ ਮੈਂ ਗੱਲ ਕਰਾਂ ਕਿ ਜਿਹੜੇ ਆਈਏਐਸ ਅਫਸਰ ਹੁੰਦੇ ਨੇ, ਇਹਨਾਂ ਦੀ ਐਂਟਰੀ ਲੈਵਲ ਆ ਗਈ ਇਹ ਇਹ ਡੀਸੀ ਜਿਹੜੀ ਹੁੰਦੀ ਹੈ, ਇੱਕ ਐਂਟਰੀ ਲੈਵਲ ਹੈ ਸਟੇਟ ਲੈਵਲ ਦੇ ਉੱਪਰ ਜਾਂ ਸੈਂਟਰ ਲੈਵਲ ਦੇ ਉੱਪਰ। ਬਟ ਜਦੋਂ ਇਹ ਇਹਨਾਂ ਦਾ ਐਕਸਪੀਰੀਅੰਸ ਤੋਂ ਬਾਅਦ ਇੱਕ ਤਕਰੀਬਨ ਤੀਹ ਪੈਂਤੀ ਪੈਂਤੀ ਪਲੱਸ ਤੋਂ ਜਾ ਕੇ ਇਹਨਾਂ ਦਾ ਜਿਹੜਾ ਐਕਸਪੀਰੀਅੰਸ ਹੈ, ਸਭ ਤੋਂ ਵੱਡੀ ਜੇ ਮੈਂ ਪੋਸਟ ਦੀ ਗੱਲ ਕਰਾਂ ਆਈਏਐਸ ਆਫੀਸਰ ਦੀ, ਉਹ ਇੱਕ ਕੈਬਨਿਟ ਸੈਕਟਰੀ ਆਫ ਇੰਡੀਆ ਦੀ ਹੁੰਦੀ ਹੈਗੀ। ਤਾਂ ਸਾਨੂੰ ਇਹਨਾਂ ਬੜੇ ਅਫਸਰਾਂ ਬਾਰੇ ਸਾਨੂੰ ਸੋਚਣਾ ਚਾਹੀਦਾ ਹੈਗਾ, ਕਿਉਂਕਿ ਸਾਡੇ ਲਈ ਜਿਹੜੀਆਂ ਪਾਲਿਸੀਜ਼ ਬਣਦੀਆਂ ਨੇ ਉਹ ਇਹਨਾਂ ਅਫਸਰਾਂ ਦੁਆਰਾ ਹੀ ਬਣਦੀਆਂ ਨੇ। ਕਿਉਂ ਨਾ ਅਸੀਂ ਆਪਣੇ ਘਰਾਂ ਦੇ ਵਿੱਚ, ਪੰਜਾਬ ਦੇ ਵਿੱਚ ਇਹਨਾਂ ਅਫਸਰਾਂ ਨੂੰ ਪੈਦਾ ਕਰੀਏ? ਅਗਲੀ ਮੈਂ ਵੀਡੀਓ ਦੇ ਵਿੱਚ ਉਹ ਪੂਰੀ ਤੁਹਾਡੇ ਨਾਲ ਕਿੱਦਾਂ ਕਿੱਦਾਂ ਜਿਹੜਾ ਆਈਏਐਸ ਅਫਸਰ ਜਿਹੜਾ ਹੈਗਾ ਉਹ ਕੈਬਨਿਟ ਸੈਕਟਰੀ ਆਫ ਇੰਡੀਆ ਤੱਕ ਪਹੁੰਚਦਾ ਹੈਗਾ, ਉਹ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗਾ। ਉਮੀਦ ਕਰਦਾ ਅੱਜ ਦੀ ਜਾਣਕਾਰੀ ਤੁਹਾਨੂੰ ਪਸੰਦ ਆਏਗੀ। Thank you.